ਹਾਂਜੀ, ਅੱਜ ਆਪਾਂ ਚੱਲੇ ਆਂਗੇ ਅੰਮ੍ਰਿਤਸਰ ਨੂੰ ਤੇ ਮੱਥਾ ਟੇਕ ਕੇ ਆਉਣੇ ਅੰਮ੍ਰਿਤਸਰ। ਨਾਲ ਆਪਣੇ ਆਪਣਾ ਦੋਸਤ ਹੈਗਾ ਤੇ ਆ ਇੱਧਰ ਕੋਚ ਹੋਣੀ ਬੈਠੇ ਹੈਗੇ। ਆਪਾਂ ਸਵੇਰ ਦਾ ਕੁਛ ਨਹੀਂ ਖਾਧਾ ਯਾਰ, ਕੋਈ ਅੱਗੇ ਵਧੀਆ ਢਾਬਾ ਦੇਖ ਕੇ ਰੋਕਦੇ ਆਂ। ਲੋ ਵੀ ਆਪਾਂ ਪਹੁੰਚ ਚੁੱਕੇ ਆਂਗੇ ਸ਼ੇਰੇ ਪੰਜਾਬ ਢਾਬੇ ਤੇ। ਇੱਥੇ ਆਪਾਂ ਚਾਹ ਪਾਣੀ ਪੀਵਾਂਗੇ। ਤੇ ਤੁਸੀਂ ਟਾਈਮ ਚੈੱਕ ਕਰੋ, 10 ਵੱਜ ਗਏ ਤੇ ਸੂਰਜ ਦੀ ਰੋਸ਼ਨੀ ਪੂਰੀ ਨਿਕਲ ਚੁੱਕਿਆ ਸੂਰਜ। ਤੇ ਇੱਧਰ ਨਾਲ ਹੀ ਘਲਾੜਾ ਗਾ। ਇੱਧਰ ਦੇਖੋ ਆਪਾਂ ਟੀਟੀ ਲੱਗਣ ਡਏ ਆ, ਜਮਾਂ ਓਕੇ ਦੀ ਰਿਪੋਰਟ ਹੈਗੀ। ਤੇ ਤੁਹਾਨੂੰ ਘਲਾੜਾ ਵੀ ਦਿਖਾਉਣੇ ਹੈਗੇ। ਇੱਥੇ ਘਰ ਦਾ ਗੁੜ ਤਿਆਰ ਕਰਦੇ ਆ। ਤੇ ਉਹ ਦੇਖੋ ਸਾਹਮਣੇ ਨਿੱਕਾ ਜਿਹਾ ਟਰੈਕਟਰ ਹਨਾ, ਸ਼ਾਇਦ ਸੋਨਾਲੀਕਾ ਕੰਪਨੀ ਦਾ ਹੋਊਗਾ। ਤੇ ਉਸ ਤੋਂ ਬਾਅਦ ਆਪਾਂ ਫਿਰ ਇੱਧਰ ਚਾਹ ਪਾਣੀ ਪੀ ਕੇ ਢਾਬੇ ਤੋਂ ਤੇ ਫਿਰ ਆਪਾਂ ਅੱਗੇ ਚੱਲਾਂਗੇ। ਦੇਖਦੇ ਆਂ ਫਿਰ ਕੀ ਮਾਹੌਲ ਅੱਗੇ ਦਾ। ਲੋ ਵੀ ਆਪਾਂ ਪਹੁੰਚ ਚੁੱਕੇ ਆਂਗੇ ਹਰੀਕੇ ਪੱਤਨ ਤੇ ਇੱਧਰਲੀ ਸਾਈਡ ਡੈਮ ਰਹਿ ਗਈ। ਤੇ ਤੁਸੀਂ ਵਿਊ ਚੈੱਕ ਕਰੋ ਯਾਰ, ਇੱਥੇ ਸਫਾਈ ਬਹੁਤ ਆ ਗਈ ਗੁਰਦੁਆਰੇ 'ਚ। ਤੇ ਤੁਹਾਨੂੰ ਆਪਾਂ ਦਿਖਾਵਾਂਗੇ ਇੱਧਰ ਪਿੱਛੇ ਪਾਣੀ ਪਾਣੀ ਹੈਗਾ। ਇਹ ਨਹਿਰਾਂ ਪਾੜਦੀਆਂ ਨੇ ਇੱਥੋਂ ਤੇ ਇੱਥੇ ਪਾਣੀ ਦਾ ਵਹਾਅ ਬਹੁਤ ਤੇਜ਼ ਆ ਯਾਰ, ਨੇੜੇ ਤਾਂ ਨਾ ਹੀ ਹੋਇਆ ਕਰੋ ਹਨਾ। ਤੇ ਚਲੋ ਆਪਾਂ ਦਿਖਾਉਣੇ ਹੈਗੇ ਦੂਰੋਂ, ਉੱਧਰੋਂ ਦਿਖਾ ਕੇ ਤੇ ਉਸ ਤੋਂ ਬਾਅਦ ਆਪਾਂ ਅੱਗੇ ਚੱਲਾਂਗੇ ਮੱਥਾ ਟੇਕਣ। ਇਹ ਤੁਸੀਂ ਚੈੱਕ ਕਰ ਸਕਦੇ ਹੋ, ਇੱਧਰ ਪਾਣੀ ਪਾਣੀ ਆ। ਵੈਸੇ ਇੱਥੇ ਫੋਟੋ ਖਿੱਚਣਾ ਮਨਾ ਗਾ। ਤੇ ਹੁਣ ਆਪਾਂ ਚੱਲਦੇ ਆਂਗੇ ਮੱਥਾ ਟੇਕਣ। ਤੇ ਇਹ ਤੁਸੀਂ ਸਫਾਈ ਚੈੱਕ ਕਰੋ ਯਾਰ ਗੁਰਦੁਆਰੇ 'ਚ, ਇੰਨੀ ਘੈਂਟ ਗੱਲਬਾਤ ਬਣਾਈ ਹੋਈ ਹੈ ਨਾ ਬਾਬਿਆਂ ਨੇ ਪੌਦੇ ਲਾ ਕੇ। ਤੇ ਦੇਖੋ ਸਫਾਈ ਦਾ ਤਾਂ ਯਾਰ ਸਿਰਾ ਕਰਾਇਆ ਪਿਆ, ਮੈਂ ਇੰਨੀ ਸਫਾਈ ਯਾਰ ਕਿਤੇ ਨਹੀਂ ਦੇਖੀ। ਤੇ ਤੁਹਾਨੂੰ ਅੱਗੇ ਦਿਖਾਵਾਂਗੇ, ਬੁੱਤ ਵੀ ਬਹੁਤ ਘੈਂਟ ਬਣੇ ਹੋਏ ਹੈਗੇ ਇੱਥੇ। ਤੇ ਇਹ ਦੇਖੋ ਇੱਥੇ ਨਾ ਬਾਬਿਆਂ ਨੇ ਯਾਰ ਤੋਤੇ ਰੱਖੇ ਹੋਏ ਆ, ਬਜਰੀ ਤੋਤੇ, ਕਿੰਨੇ ਘੈਂਟ ਲੱਗਦੇ ਆ ਯਾਰ, ਨਿੱਕੇ ਨਿੱਕੇ ਹਨਾ। ਇਸ ਤਰ੍ਹਾਂ ਦਾ ਜਾਲੀ ਦਾ ਪਿੰਜਰਾ ਬਣਾ ਕੇ ਨਾ ਉਹਦੇ 'ਚ ਰੱਖੇ ਹੋਏ ਆ। ਤੇ ਅੱਗੇ ਤੁਹਾਨੂੰ ਚੱਲ ਕੇ ਆਪਾਂ ਦਿਖਾਵਾਂਗੇ, ਇੱਥੇ ਨਾ ਬੁੱਤ ਬਣਾਏ ਹੋਏ ਨੇ ਬਹੁਤ ਹੀ ਘੈਂਟ। ਪਹਿਲਾਂ ਤੁਸੀਂ ਇਹ ਦੇਖੋ ਕਿੰਨਾ ਯਾਰ ਵਧੀਆ ਮਾਹੌਲ ਲੱਗਦਾ ਹਨਾ ਇੱਥੇ। ਇਹ ਦੇਖੋ ਇੱਥੇ ਯਾਰ ਪੁਰਾਣੇ ਕਲਚਰ ਦੇ, ਜਿਵੇਂ ਪਹਿਲਾਂ ਬਲਦਾਂ ਨਾਲ ਖੇਤੀ ਕੀਤੀ ਜਾਂਦੀ ਸੀ, ਉਸ ਤਰ੍ਹਾਂ ਦਾ ਆਟਾ ਪੀਸਿਆ ਜਾਂਦਾ ਸੀ ਚੱਕੀਆਂ ਨਾਲ, ਉਸ ਤਰ੍ਹਾਂ ਦੇ ਬੁੱਤ ਬਣੇ ਹੋਏ ਆ। ਇੱਧਰ ਬਾਬਾ ਫਰੀਦ ਜੀ ਦਾ ਬੁੱਤ ਬਣਿਆ ਹੋਇਆ ਹੈਗਾ। ਤੇ ਹੁਣ ਆਪਾਂ ਅੱਗੇ ਚੱਲਦੇ ਆਂਗੇ। ਚਲੋ ਹੁਣ ਆਪਾਂ ਮੱਥਾ ਟੇਕ ਕੇ ਇੱਥੋਂ ਚੱਲ ਪਏ ਤੇ ਹੁਣ ਆਪਾਂ ਅੱਗੇ ਖੜਾਂਗੇ ਕਿਸੇ ਵਧੀਆ ਜਿਹੇ ਢਾਬੇ, ਰੈਸਟੋਰੈਂਟ ਤੇ, ਤੇ ਉੱਥੇ ਖੜ ਕੇ ਆਪਾਂ ਖਾਣਾ ਖਾਂਦੇ ਹਾਂ ਤੇ ਮਿਲਦੇ ਹਾਂ ਉੱਥੇ।
ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆਂਗੇ ਸੰਧੂ ਵੈਸ਼ਨੂੰ ਢਾਬੇ ਤੇ ਪਹੁੰਚ ਚੁੱਕੇ ਹਾਂ ਆਪਾਂ। ਤੇ ਇੱਥੇ ਖਾਣਾ ਬਹੁਤ ਹੀ ਘੈਂਟ ਬਣਦਾ, ਸੁਣਿਆ ਤਾਂ ਸੀਗਾ, ਇਹ ਅੰਮ੍ਰਿਤਸਰ ਰੋਡ ਦੇ ਉੱਤੇ ਹੀ ਪੈਂਦਾ ਗਾ। ਤੇ ਚਲੋ ਆਪਾਂ ਹੁਣ ਇੱਥੋਂ ਛਕਦੇ ਆਂਗੇ ਪਰੌਂਠੇ ਤੇ ਫੇਰ ਆਪਾਂ ਅੱਗੇ ਮਿਲਦੇ ਆਂਗੇ। ਇੱਧਰ ਕੋਚ ਹੋਣੇ ਬੈਠੇ ਫੋਨ ਚਲਾਈ ਜਾਂਦੇ ਹੈਗੇ। ਲੋ ਵੀ ਆਪਾਂ ਪਹੁੰਚ ਚੁੱਕੇ ਆਂਗੇ ਅੰਮ੍ਰਿਤਸਰ। ਗੱਡੀ ਆਪਾਂ ਪਾਰਕਿੰਗ ਕਰਿਆ ਏ ਤੇ ਪਹਿਲਾਂ ਆਪਾਂ ਲੈਣੇ ਆਂਗੇ ਕਮਰੇ। ਤੇ ਇੱਧਰ 5 ਰੁਪਈਆਂ ਵਾਲਾ ਬੱਤਾ ਵੀ ਮਿਲਦਾ ਏ, ਕਿਸੇ ਨੇ ਪੀਣਾ ਹੋਵੇ। ਅਸੀਂ ਵੀ ਪੀਤਾ ਸੀ, ਅੱਗੇ ਨਾ ਗੱਲ ਕਰਿਓ, ਸਸਤਾ ਹੀ ਹੁੰਦਾ। ਲਾਈਨ ਬਹੁਤ ਵੱਡੀ ਲੱਗਦੀ ਆ ਪਰ ਇੱਥੇ ਯਾਰ ਇੱਕ ਬਹੁਤ ਵੱਡੀ ਗੱਲ ਹੈਗੀ ਅੰਮ੍ਰਿਤਸਰ ਨਾ, ਇੱਥੇ ਕਮਰੇ ਯਾਰ ਬਹੁਤ ਘੱਟ ਦਿੰਦੇ ਹੈਗੇ ਬਾਬੇ। ਕਮਰੇ ਦੀ ਬਹੁਤ ਹੀ ਜ਼ਿਆਦਾ ਦਿੱਕਤ ਆਉਂਦੀ ਹੈਗੀ ਇੱਥੇ, ਲਾਈਨਾਂ 'ਚ ਲੱਗ ਕੇ ਵੀ ਇੱਥੇ ਕਮਰਾ ਨਹੀਂ ਮਿਲਦਾ ਯਾਰ, ਸਿਫਾਰਸ਼ ਤੇ ਕਮਰੇ ਦਿੰਦੇ ਆ ਇੱਥੇ। ਸਹੀ ਗੱਲ ਦੱਸਾਂ ਤਾਂ ਇਸ ਗੱਲੋਂ ਜਾਣ ਨੂੰ ਜੀ ਨਹੀਂ ਕਰਦਾ।